ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ ਫਰੋਮ the ROYAL COLLECTION GURDASPUR ਤੋਂ। ਬਹੁਤ ਸੋਹਣੀ ਜੀ ਕਲੈਕਸ਼ਨ ਹੋਏਗੀ ਅੱਜ ਦੀ। shimmer Burberry ਦਾ fabric ਹੋਏਗਾ, ਇੱਕਦਮ ਲੇਟੈਸਟ fabric ਆਇਆ ਹੈ, ਠੀਕ ਹੈ ਜੀ। ਤੇ ਨਾਲ ਆਏਗਾ ਬਹੁਤ ਸੋਹਣਾ ਹੈਂਡ ਵਰਕ ਦਾ ਸੂਟ। ਕਲਰ ਬਹੁਤ ਸੋਹਣੇ ਆਉਣਗੇ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਆ। ਇਸ ਨੰਬਰ ਤੇ ਤੁਸੀਂ ਇਸ ਨੰਬਰ
ਕੇ ਸੈਂਡ ਕਰ ਦੇਣਾ ਹੈ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੇ ਤੁਸੀਂ ਜਲਦੀ ਤੋਂ ਜਲਦੀ ਬੁਕਿੰਗ ਕਰਾ ਲੈਣੀ ਹੈ, ਸਟਾਕ ਲਿਮਿਟਿਡ ਹੋਏਗਾ, ਠੀਕ ਹੈ। ਸਭ ਤੋਂ ਪਹਿਲੇ ਆਏਗਾ ਬਹੁਤ ਸੋਹਣਾ ਜਿਹਾ ਕਲਰ, ਮਸਟਰਡ ਮਸਟਰਡ ਕਲਰ ਆਏਗਾ, ਠੀਕ ਹੈ। ਯੈਲੋ ਮਸਟਰਡ ਸ਼ੇਡ ਆਏਗੀ। ਫੈਬਰਿਕ ਆਏਗਾ A one, ਬਹੁਤ ਸੋਹਣਾ। ਸਭ ਤੋਂ ਪਹਿਲੇ ਫੈਬਰਿਕ ਤੁਸੀਂ ਚੈੱਕ ਕਰਨਾ ਹੈ। ਇਹ ਵਾਲਾ burberry ਦੇ ਵਿੱਚ ਹੀ ਫੈਬਰਿਕ ਆ, ਪਰ ਇਸ ਦੇ ਵਿੱਚ ਸ਼ਿਮਰੀਨੈਸ ਆਏਗੀ, ਲਾਈਟ shimmer ਆਏਗੀ, ਬਹੁਤ ਜ਼ਿਆਦਾ ਬ੍ਰਾਈਟ shimmer ਨਹੀਂ ਹੋਏਗੀ। ਸੋਹਣਾ ਆ। ਔਰ ਇਸ ਤਰ੍ਹਾਂ ਪੈਨਲਿੰਗ ਵਾਲਾ ਸੂਟ ਆਏਗਾ। ਚੈੱਕ ਕਰਨਾ ਆ, ਸਭ ਤੋਂ ਪਹਿਲੇ ਪੈਨਲਿੰਗ ਆਏਗੀ ਬਹੁਤ ਪਿਆਰੀ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਪੈਨਲਿੰਗ ਮਿਲੇਗੀ, ਇਸ ਦੇ ਵਿੱਚ ਜਰੀ ਦਾ ਵਰਕ ਮਿਲੇਗਾ, ਪਿੰਕ ਕਲਰ ਦੇ ਨਾਲ ਹਾਈਲਾਈਸ਼ਨ ਆਏਗੀ, ਥ੍ਰੈਡ ਦਾ ਵਰਕ ਆਏਗਾ, ਨਾਲ ਬਾਦਲੀ ਵਰਕ ਆਏਗਾ। ਸਾਰੇ ਹੀ ਤੁਹਾਨੂੰ ਪੈਨਲਿੰਗ ਦੇ ਵਿੱਚ ਬਾਦਲੀ ਵਰਕ ਔਰ ਨਾਲ ਆਏਗਾ ਬਹੁਤ ਸੋਹਣਾ ਜਰੀ ਦਾ ਵਰਕ, ਥ੍ਰੈਡ ਵਰਕ ਆਏਗਾ, ਮਿਡਲ ਦੇ ਵਿੱਚ ਛੋਟੀ ਬੂਟੀ ਆਏਗੀ, ਠੀਕ ਹੈ। ਕਲਰ ਬਹੁਤ ਪਿਆਰਾ ਔਰ ਐਮਬ੍ਰੋਇਡਰੀ ਬਹੁਤ ਸੋਹਣੀ, ਠੀਕ ਹੈ। ਇਹ ਤੁਹਾਨੂੰ ਮਿਡਲ ਦੇ ਵਿੱਚ ਫਲਾਵਰ ਜਿਹੜਾ ਮਿਲਦਾ ਪਿਆ, ਉੱਤੇ ਸਾਰੇ ਤੇ ਹੀ ਵਰਕ ਆਏਗਾ। ਨਕਸ਼ੀ ਦਬਕੀ ਦੇ ਨਾਲ ਫਲਾਵਰਸ ਬਣੇ ਹੋਏ ਆ, ਨਾਲ ਥ੍ਰੈਡ ਦੇ ਨਾਲ ਫਲਾਵਰਸ ਬਣੇ ਹੋਏ ਆ। ਔਰ ਦੇਖੋ ਕਿੰਨਾ ਸੋਹਣਾ ਇੱਕਦਮ ਪੂਰਾ ਜਰਕਨ ਜਰੀ ਦੇ ਨਾਲ ਮੜਿਆ ਹੋਇਆ ਸੂਟ ਹੈ, ਠੀਕ ਹੈ। ਬਹੁਤ ਸੋਹਣਾ ਜਿਹਾ। ਔਰ ਜਿਹੜੇ ਪਿੰਕ ਕਲਰ ਦੇ ਵਿੱਚ ਫਲਾਵਰਸ ਨੇ, ਉਹ ਬਹੁਤ ਸੋਹਣੇ ਹਾਈਲਾਈਟ ਹੋ ਰਹੇ ਆ, ਠੀਕ ਹੈ। ਤੇ ਨਾਲ ਵਰਕ ਬਹੁਤ ਪਿਆਰਾ, ਪਰਲ ਦਾ ਵਰਕ, ਨਕਸ਼ੀ ਦਬਕੀ, ਕੱਟਦਾਣੇ ਔਰ ਜਰੀ ਦਾ ਵਰਕ ਆਏਗਾ ਸਾਰੀ, ਠੀਕ ਹੈ। ਪੈਟਰਨ ਤੁਸੀਂ ਚੈੱਕ ਕਰਨਾ ਆ, ਬਹੁਤ ਸੋਹਣਾ, ਠੀਕ ਹੈ। ਲੁੱਕ ਬਹੁਤ ਪਿਆਰੀ ਹੈ। ਪੈਟਰਨ ਆਏਗਾ A one, ਨਾਲ ਮਿਲੇਗਾ ਤੁਹਾਨੂੰ ਬਾਜੂ ਤੇ ਵਰਕ, ਠੀਕ ਹੈ, ਬਹੁਤ ਸੋਹਣਾ ਬਾਜੂ ਤੇ। ਔਰ ਇਹ ਜਿਹੜੀ ਤੁਹਾਨੂੰ ਵੇਲ ਮਿਲੇਗੀ, ਇਹ ਕੱਟ ਵਰਕ ਵਾਲੀ ਵੇਲ ਆਏਗੀ, ਠੀਕ ਹੈ। ਐਜ਼ it is ਵੀ ਤੁਸੀਂ ਇਹਨੂੰ ਬਣਾ ਸਕਦੇ ਕੱਟ ਵਰਕ ਕਰਕੇ। ਕੱਟ ਵਰਕ ਵਾਲੀ ਡਿਜ਼ਾਈਨਿੰਗ ਆਏਗੀ ਤੇ ਸੇਮ ਹੀ ਇੱਕ ਪਿੰਕ ਕਲਰ ਦੀ ਲਾਈਨ ਆਏਗੀ, ਇੱਕ ਆਏਗੀ ਇਸ ਦੇ ਵਿੱਚ ਗੋਲਡਨ ਫਲਾਵਰ ਆਏਗਾ, ਛੋਟੀ ਬੂਟੀ ਆਏਗੀ। ਬਹੁਤ ਸੋਹਣਾ ਪੈਟਰਨ ਹੈ, ਠੀਕ ਹੈ। ਤੇ ਨਾਲ ਤੁਹਾਨੂੰ ਸਾਰੀ ਹੀ ਫਰੰਟ ਲਾਈਨ ਹੈਵੀ ਮਿਲੇਗੀ ਸੇਮ ਟੋਨ ਦੇ ਵਿੱਚ, ਔਰ ਸੇਮ ਟੋਨ ਦੇ ਵਿੱਚ ਸੇਮ ਹੀ ਫੈਬਰਿਕ ਦੇ ਵਿੱਚ ਤੁਹਾਨੂੰ shimmer shimmer Burberry ਦੇ ਵਿੱਚ ਹੀ ਦੁਪੱਟਾ ਮਿਲੇਗਾ। ਸਭ ਤੋਂ ਪਹਿਲੇ ਇਸ ਦੀ ਲੈਸ ਚੈੱਕ ਕਰੋ, ਇੱਕਦਮ ਡਿਜ਼ਾਈਨਰ ਸੂਟ ਹੈ, ਠੀਕ ਹੈ। ਇੱਕਦਮ ਡਿਜ਼ਾਈਨਰ ਸੂਟ ਆਏਗਾ। ਰੇਟ ਵਾਈਜ਼ ਜਿਹੜਾ ਆ ਇੱਕਦਮ ਜੈਨੂਅਨ ਆਏਗਾ। ਡਬਲ ਲੈਸ ਦੇ ਨਾਲ ਤੁਹਾਨੂੰ ਫਿਨਿਸ਼ਿੰਗ ਮਿਲੇਗੀ, ਹੈਵੀ ਬਾਰਡਰ ਏਰੀਆ, ਠੀਕ ਹੈ। ਔਰ ਲੈਸ ਵੀ ਇੱਕਦਮ ਟ੍ਰੈਂਡਿੰਗ ਵਾਲੀ ਆ, ਬਹੁਤ ਸੋਹਣੀ ਜੀ ਕਿਰਨ ਲੈਸ ਆ, ਪਰ ਕਿਰਨ ਲੈਸ ਦੇ ਵਿੱਚ ਜਿਹੜਾ ਇੱਕਦਮ ਲੇਟੈਸਟ ਡਿਜ਼ਾਈਨ ਆਇਆ, ਠੀਕ ਹੈ। ਬਹੁਤ ਸੋਹਣਾ। ਦੁਪੱਟੇ ਦੀ ਵਿਡਥ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹਾ ਸੂਟ, ਠੀਕ ਹੈ। ਢਾਈ ਢਾਈ ਮੀਟਰ ਦੇ ਦੁਪੱਟੇ ਲੱਗੇ ਨੇ, ਇੱਕਦਮ ਤੁਹਾਨੂੰ ਜਿਹੜਾ ਆ ਫੁੱਲ ਦੁਪੱਟੇ ਦੀ ਵੀ ਲੈਂਥ ਮਿਲੇਗੀ। ਸ਼ਾਦੀਆਂ ਵਾਲਾ ਸੁਪਰ ਹੈਵੀ ਸੂਟ ਆਏਗਾ ਔਰ ਰੇਟ ਵਾਈਜ਼ ਇੱਕਦਮ ਜੈਨੂਅਨ ਆਏਗਾ, ਠੀਕ ਹੈ ਜੀ। ਦਾ ROYAL COLLECTION GURDASPUR ਤੋਂ ਤੁਸੀਂ ਆਰਾਮ ਦੇ ਨਾਲ ਪਾਕਟ ਫਰੈਂਡਲੀ ਜਿਹੜੀ ਆ ਤੁਸੀਂ ਸ਼ਾਪਿੰਗ ਕਰ ਸਕਦੇ ਆ, ਕਿਉਂਕਿ ਰੇਟ ਜਿਹੜੇ ਇੱਕਦਮ ਜੈਨੂਅਨ ਹੁੰਦੇ ਆ, ਠੀਕ ਹੈ।
ਦੋ ਚਾਰ ਨੌਂ ਪੰਜ। ਕੋਈ ਛੇ, ਕੋਈ ਸੱਤ ਹਜ਼ਾਰ ਦਾ ਸੂਟ ਨਹੀਂ ਆ, ਸਿਰਫ ਦੋ ਚਾਰ ਨੌਂ ਪੰਜ, ਚੌਵੀ ਸੌ ਪਚਾਨਵੇਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਜਿਹੜੀ ਕਲੈਕਸ਼ਨ ਮਿਲਦੀ ਪਈ ਆ। ਬਹੁਤ ਸੋਹਣੇ ਕਲਰ ਨੇ, ਦੋ ਕਲਰ ਅਵੇਲੇਬਲ ਨੇ। ਦੋ ਕਲਰ ਸਾਡੇ ਆਫਲਾਈਨ ਜਿਹੜੇ ਨਿਕਲ ਗਏ ਸੀਗੇ, ਪਹਿਲੇ ਵੀਡੀਓ ਬਣਾਉਣ ਤੋਂ ਪਹਿਲੇ ਹੀ ਨਿਕਲ ਗਏ। ਇੱਕ ਆ ਗਿਆ ਇਸ ਦੇ ਵਿੱਚ ਯੈਲੋ ਮਸਟਰਡ ਕਲਰ ਤੇ ਨੈਕਸਟ ਆਏਗਾ ਗ੍ਰੀਨ ਟੋਨ ਦੇ ਵਿੱਚ, ਬਹੁਤ ਸੋਹਣਾ ਕਲਰ ਹੈ ਵੀ, ਠੀਕ ਹੈ। ਗ੍ਰੀਨ ਸ਼ੇਡ ਆਏਗੀ ਔਰ ਗ੍ਰੀਨ ਦੇ ਵਿੱਚ ਵੀ ਬਹੁਤ ਸੋਹਣਾ ਜਿਹਾ ਇਸ ਦੇ ਵਿੱਚ ਪਿੰਕ ਕਲਰ ਦਾ ਹੀ ਥ੍ਰੈਡ ਦਾ ਵਰਕ ਜਾਏਗਾ ਨਾਲ, ਬਹੁਤ ਪਿਆਰੀ ਜੀ ਇਸ ਤਰ੍ਹਾਂ ਤੁਹਾਨੂੰ ਦਬਕੀ ਦਾ ਵਰਕ ਆਏਗਾ, ਨਕਸ਼ੀ ਦਬਕੀ ਦਾ ਵਰਕ ਆਏਗਾ, ਪਰਲ ਵਰਕ ਆਏਗਾ, ਸਿਤਾਰੇ ਦਾ ਵਰਕ ਆਏਗਾ ਔਰ ਸਾਰਾ ਜਰੀ ਦਾ ਵਰਕ ਆਏਗਾ, ਠੀਕ ਹੈ। ਇਹ ਬਹੁਤ ਪਿਆਰਾ ਜਿਹਾ ਸੂਟ। ਇਸ ਤਰ੍ਹਾਂ ਤੁਹਾਨੂੰ ਪਰਲ ਵਰਕ ਦੇ ਨਾਲ ਦੇਖੋ ਕਿੰਨੇ ਪਿਆਰੇ ਫਲਾਵਰਸ ਮਿਲਦੇ ਪਏ ਆ। ਇੱਕਦਮ ਡਿਟੇਲਿੰਗ ਅਸੀਂ ਦੱਸਦੇ ਹਾਂ ਕਿਉਂਕਿ ਤੁਹਾਨੂੰ ਪੂਰੀ ਐਮਬ੍ਰੋਇਡਰੀ ਜਿਹੜੀ, ਅਗਰ ਮੈਂ ਦੂਰੋਂ ਇਸ ਤਰ੍ਹਾਂ ਦਿਖਾ ਦੇਵਾਂ ਤੇ ਤੁਹਾਨੂੰ ਐਮਬ੍ਰੋਇਡਰੀ ਦਾ ਜਿਹੜਾ ਪੂਰਾ ਪੈਟਰਨ ਪਤਾ ਨਹੀਂ ਚੱਲੇਗਾ, ਕਿਉਂਕਿ ਤੁਸੀਂ ਸ਼ਾਪਿੰਗ ਕਰਨੀ ਆ ਸਾਡੇ ਤੋਂ, ਠੀਕ ਹੈ, ਤੇ ਤੁਹਾਡੀ ਹਰ ਇੱਕ ਡਾਊਟ ਕਲੀਅਰ ਹੋਣੀ ਚਾਹੀਦੀ ਆ। ਦੇਖੋ ਕਿੰਨਾ ਪਿਆਰਾ ਗ੍ਰੀਨ ਟੋਨ ਆ, ਬਹੁਤ ਸੋਹਣੀ shimmer Burberry ਦੀ ਸ਼ਰਟ ਆਏਗੀ, ਪੈਨਲਿੰਗ ਵਾਲਾ ਸੂਟ ਆਏਗਾ। ਮਿਡਲ ਦੇ ਵਿੱਚ ਜਿਹੜੀ ਤੁਹਾਨੂੰ ਫਲਾਵਰਿੰਗ ਮਿਲੇਗੀ ਉਹ ਐਕਸਟਰਾ ਤੋਂ ਹੈਵੀ ਆਏਗੀ, ਠੀਕ ਹੈ। ਬਹੁਤ ਸੋਹਣਾ ਜਿਹਾ ਕਲਰ, ਗ੍ਰੀਨ ਟੋਨ ਆਏਗੀ ਔਰ ਛੋਟੀ ਬੂਟੀ ਆਏਗੀ, ਬਾਦਲੀ ਵਰਕ ਆਏਗਾ, ਐਮਬ੍ਰੋਇਡਰੀ ਦਾ ਪੈਟਰਨ ਆਏਗਾ, ਡਬਲ ਪੈਨਲਿੰਗ ਆਏਗੀ ਜਰੀ ਦੇ ਨਾਲ ਔਰ ਬਹੁਤ ਸੋਹਣੀ ਗਾਜਰੀ ਥ੍ਰੈਡ ਦੇ ਨਾਲ, ਠੀਕ ਹੈ। ਵਰਕ ਬਹੁਤ ਪਿਆਰਾ ਤੇ ਸਾਰੀ ਤੁਸੀਂ ਡਿਟੇਲ ਦੇਖ ਲਈ ਹੈ। ਨੈਕਸਟ ਇਸ ਦੇ ਵਿੱਚ ਬਾਜੂ ਆਏਗੀ, ਬਾਜੂ ਵੀ ਬਹੁਤ ਸੋਹਣੀ ਡਿਜ਼ਾਈਨਰ ਬਾਜੂ ਆ, ਠੀਕ ਹੈ। ਕਲਰ ਤੁਸੀਂ ਦੇਖਦੇ ਜਾਣਾ ਤੇ ਨਾਲ ਆਏਗਾ ਉਪਾੜਾ ਸਿਲਕ ਦਾ ਆਏਗਾ ਬਾਟਮ, ਇੱਕਦਮ ਪਿਓਰ ਉਪਾੜਾ ਸਿਲਕ ਦਾ ਬਾਟਮ ਆਏਗਾ, ਠੀਕ ਹੈ। ਕਲਰ ਆਏਗਾ ਗ੍ਰੀਨ ਕਲਰ ਤੇ ਇੱਕ ਆਏਗਾ ਮਸਟਰਡ ਕਲਰ, ਠੀਕ ਹੈ, ਯੈਲੋ ਮਸਟਰਡ ਕਲਰ ਔਰ ਦੁਪੱਟਾ ਬਹੁਤ ਸੋਹਣਾ shimmer Burberry ਦਾ ਹੀ ਲੰਮਾ ਚੌੜਾ ਤੁਹਾਨੂੰ ਦੁਪੱਟਾ ਮਿਲੇਗਾ। ਕਲਰ ਤੁਸੀਂ ਦੇਖ ਲੈ ਦੇਖ ਲੈਣਾ ਔਰ ਲੈਸ ਦੀ ਫਿਨਿਸ਼ਿੰਗ ਆਏਗੀ ਬਾਰਡਰ ਲਾਈਨਸ ਤੇ, ਕਾਫੀ ਹੈਵੀ ਜਿਹੜਾ ਉਹ ਲੈਸ ਦਾ ਵਰਕ ਹੋਇਆ ਹੈ, ਠੀਕ ਹੈ। ਡਿਜ਼ਾਈਨਿੰਗ ਤੁਸੀਂ ਚੈੱਕ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਡਬਲ ਲੈਸ ਦੇ ਨਾਲ ਫਿਨਿਸ਼ਿੰਗ ਮਿਲੇਗੀ। ਚੌਵੀ ਸੌ ਪਚਾਨਵੇਂ ਦਾ ਸੂਟ ਆਏਗਾ ਜੀ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਤੇ ਤੁਸੀਂ ਗਿਵਨ ਨੰਬਰ ਤੇ ਸਕਰੀਨਸ਼ਾਟ ਸੈਂਡ ਕਰਨਾ ਹੈ ਤੇ ਬੁਕਿੰਗ ਕਰਾ ਲੈਣੀ ਆ। ਗ੍ਰੀਨ ਸ਼ੇਡ ਆ ਗਈ ਤੇ ਯੈਲੋ ਆ ਗਿਆ ਕਲਰ, ਇਸ ਦੇ ਵਿੱਚ ਦੋ ਕਲਰ ਅਵੇਲੇਬਲ ਨੇ, ਦੋਨੇ ਹੀ ਕਲਰ ਸੁਪਰ ਨੇ। ਨੈਕਸਟ ਆ ਗਿਆ ਔਰਗੈਂਜ਼ੇ ਦਾ ਸੂਟ, ਬਹੁਤ ਸੋਹਣਾ ਜਿਹਾ ਵੀ ਨੈਕ ਐਮਬ੍ਰੋਇਡਰੀ ਆਏਗੀ, ਬਹੁਤ ਸੋਹਣਾ ਪੈਟਰਨ। ਵੀ ਨੈਕ ਐਮਬ੍ਰੋਇਡਰੀ ਦੇ ਵਿੱਚ ਫਲਾਵਰ ਤੁਹਾਨੂੰ ਹਾਈਲਾਈਟ ਮਿਲੇਗਾ, ਨਾਲ ਜਰੀ ਦਾ ਵਰਕ, ਬਲੂ ਕਲਰ ਦਾ ਵਰਕ ਆਏਗਾ, ਹੈਂਡ ਵਰਕ ਦਾ ਬਹੁਤ ਸੋਹਣਾ ਟੱਚ ਆਏਗਾ, ਠੀਕ ਹੈ। ਨਾਲ ਆਏਗੀ ਡਬਲ ਪੈਨਲਿੰਗ, ਪੈਨਲਿੰਗ ਦੇ ਜਿਹੜੇ ਫਲਾਵਰਸ ਨੇ ਬਹੁਤ ਪਿਆਰੇ, ਠੀਕ ਹੈ। ਡਬਲ ਪੈਨਲਿੰਗ ਵਾਲਾ ਸੂਟ ਆ, ਛੋਟੀ ਬੂਟੀ ਆਏਗੀ, ਉਹ ਵੀ ਫਲਾਵਰ ਦੇ ਨਾਲ ਆਏਗੀ। ਤੁਸੀਂ ਇਹਦਾ ਕੰਟਰਾਸਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹੈਵੀ ਸੂਟ ਆ ਤੇ ਨਾਲ ਮਿਡਲ ਦੇ ਵਿੱਚ ਜਿਹੜੇ ਉਹ ਤਿੰਨ ਫਲਾਵਰ ਆਉਣਗੇ, ਇੱਕਦਮ ਹੈਵੀ ਫਲਾਵਰ ਆਉਣਗੇ, ਸਾਰੇ ਤੇ ਹੀ ਤੁਹਾਨੂੰ ਜਿਹੜਾ ਆ ਉਹ ਮਿਲੇਗਾ ਵਰਕ ਹੈਂਡ ਦਾ। ਨਹੀਂ, ਪਰਲ ਵਰਕ ਦੇ ਨਾਲ ਬਹੁਤ ਸੋਹਣੀ ਹਾਈਲਾਈਸ਼ਨ ਆਏਗੀ, ਕੱਟ ਦਾਣੇ ਦੇ ਨਾਲ ਆਏਗੀ, ਨਾਲ ਥ੍ਰੈਡ ਦਾ ਵਰਕ ਆਏਗਾ, ਠੀਕ ਹੈ ਜੀ। ਇਹ ਸ਼ਰਟ ਦਾ ਫੈਬਰਿਕ ਆਏਗਾ ਔਰਗੈਂਜ਼ੇ ਦਾ, ਬਹੁਤ ਸੋਹਣੀ ਵੀ ਨੈਕ ਐਮਬ੍ਰੋਇਡਰੀ ਆਏਗੀ, ਠੀਕ ਹੈ। ਇਸ ਦੀ ਬਾਜੂ ਤੇ ਵਰਕ ਨਹੀਂ ਆਏਗਾ, ਇਸ ਦਾ ਆਏਗਾ ਪੌਂਚਾ ਵਰਕ, ਠੀਕ ਹੈ। ਬਹੁਤ ਸੋਹਣਾ ਬਾਟਮ ਦਾ ਵਰਕ ਆਏਗਾ, ਹੈਵੀ ਬਾਟਮ ਤੇ ਵਰਕ ਆ, ਚੈੱਕ ਕਰਨਾ ਹੈ ਤੁਸੀਂ, ਲੰਮਾ ਚੌੜਾ ਫਲਾਵਰ, ਛੋਟੀ ਉਪਾੜਾ ਸਿਲਕ ਦਾ ਬਾਟਮ ਆਏਗਾ, ਠੀਕ ਹੈ।
ਨਾਲ ਆਏਗਾ ਸਿਲਕ burberry ਦਾ ਦੁਪੱਟਾ, ਬਹੁਤ ਸੋਹਣਾ ਸਿਲਕ burberry ਦਾ ਦੁਪੱਟਾ ਹੈ, ਲੈਸ ਦੇ ਨਾਲ ਫਿਨਿਸ਼ਿੰਗ ਆ, ਠੀਕ ਹੈ। ਲੌਂਗ ਲੈਂਥ ਵਾਈਜ਼ ਤੁਹਾਨੂੰ ਐਮਬ੍ਰੋਇਡਰੀ ਦਾ ਪੈਟਰਨ ਮਿਲੇਗਾ, ਲੈਂਥ ਵਾਈਜ਼ ਤੁਹਾਨੂੰ ਸਾਰੇ ਹੀ ਸਟ੍ਰਿਪਸ ਮਿਲਣਗੀਆਂ ਐਮਬ੍ਰੋਇਡਰੀ ਦੀਆਂ। ਚੈੱਕ ਕਰਦੇ ਜਾਓ, ਬਹੁਤ ਸੋਹਣਾ, ਠੀਕ ਹੈ। ਬਹੁਤ ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣਾ ਹੈ ਔਰ ਸ਼ਰਟ ਦੀ ਫਰੰਟ ਵੀ ਤੁਹਾਨੂੰ ਹੈਵੀ ਮਿਲੇਗੀ, ਪੌਂਚੇ ਤੇ ਵਰਕ ਮਿਲੇਗਾ, ਠੀਕ ਹੈ। burberry silk burberry ਦਾ ਦੁਪੱਟਾ ਹੋਏਗਾ, ਔਰਗੈਂਜ਼ੇ ਦੀ ਸ਼ਰਟ ਆਏਗੀ। ਕਲਰ ਆਏਗਾ ਇਸ ਦੇ ਵਿੱਚ ਨੇਵੀ ਬਲੂ, ਠੀਕ ਹੈ। ਕਲਰਸ ਜਿਹੜੇ ਨੇ ਕਾਫੀ ਨੇ ਅਵੇਲੇਬਲ। ਨੇਵੀ ਬਲੂ ਕਲਰ ਆ ਗਿਆ, ਇਸ ਦਾ ਵੀ ਰੇਟ ਹੋਏਗਾ ਚੌਵੀ ਸੌ ਪਚਾਨਵੇਂ, ਦੋ ਚਾਰ ਨੌਂ ਪੰਜ, ਇੱਕਦਮ ਰੀਜ਼ਨੇਬਲ ਪ੍ਰਾਈਸ ਆ। ਪੱਚੀ ਸੌ ਤੋਂ ਘੱਟ ਤੁਸੀਂ ਸ਼ਾਪਿੰਗ ਕਰਦੇ ਪਏ ਹੋ ਔਰ ਹੈਵੀ ਪਾਰਟੀ ਵੇਅਰ ਸੂਟਸ ਦੀ। ਨੈਕਸਟ ਆ ਗਿਆ ਗ੍ਰੀਨ ਕਲਰ, ਠੀਕ ਹੈ, ਡਾਰਕ ਸੈਪ ਗ੍ਰੀਨ ਕਲਰ ਆਏਗਾ, ਬਹੁਤ ਸੋਹਣਾ। ਔਰ ਜਿਹੜੀ ਇਸ ਦੀ ਨੈਕ ਲਾਈਨ ਆ, ਇੱਕਦਮ ਸਿੱਪੀ ਸਤਾਰੇ ਦੇ ਨਾਲ ਬਣੀ ਹੋਈ ਆ, ਥ੍ਰੈਡ ਦਾ ਵਰਕ ਵੀ ਆਏਗਾ, ਜਰੀ ਦਾ ਵਰਕ ਆਏਗਾ, ਬਹੁਤ ਸੋਹਣੀ ਹਾਈਲਾਈਸ਼ਨ ਆਏਗੀ, ਠੀਕ ਹੈ। ਡਬਲ ਪੈਨਲਿੰਗ ਵਾਲਾ ਸੂਟ ਹੋਏਗਾ, ਬਹੁਤ ਸੋਹਣੀ ਜੀ ਕਲੈਕਸ਼ਨ। ਮਿਡਲ ਦੇ ਵਿੱਚ ਫਲਾਵਰਿੰਗ ਆਏਗੀ, ਛੋਟੀ ਬੂਟੀ ਆਏਗੀ, ਠੀਕ ਹੈ। ਔਰ ਗ੍ਰੀਨ ਕਲਰ ਆ ਗਿਆ ਇਹ ਵਾਲਾ, ਗ੍ਰੀਨ ਸ਼ੇਡ ਦੇ ਵਿੱਚ ਬਹੁਤ ਸੋਹਣੀ ਜੀ ਸ਼ੇਡ ਆ। ਨਾਲ ਆਏਗਾ ਉਪਾੜਾ ਸਿਲਕ ਦਾ ਬਾਟਮ, ਵੇਲ ਵੀ ਆਏਗੀ ਇਸ ਤਰ੍ਹਾਂ, ਵੇਲ ਦੇ ਨਾਲ ਫਿਨਿਸ਼ਿੰਗ ਆ, ਵੱਡਾ ਫਲਾਵਰ, ਛੋਟੀ ਬੂਟੀ, ਮੀਨਸ ਕਿ ਸਾਰਾ ਹੀ ਤੁਹਾਡਾ ਪੌਂਚੇ ਦਾ ਵੀ ਹੈਵੀ ਵਰਕ ਆਏਗਾ, ਠੀਕ ਹੈ। ਉੱਪਰ ਤੱਕ ਬੂਟੀ ਜਾਂਦੀ ਆ, ਬਹੁਤ ਸੋਹਣਾ। ਨਾਲ ਆ ਗਿਆ burberry ਦਾ ਦੁਪੱਟਾ, ਠੀਕ ਹੈ। ਸਿਲਕ burberry ਦਾ ਦੁਪੱਟਾ ਆ, ਮਸਲੀਨ ਟਾਈਪ ਦੁਪੱਟਾ ਹੁੰਦਾ ਆ, ਜੋ ਕੰਫਰਟੇਬਲ ਹੁੰਦਾ ਆ, ਤੁਸੀਂ ਕੈਰੀ ਕਰਨਾ ਈਜ਼ੀ ਹੁੰਦਾ ਆ, ਬਹੁਤ ਸੋਹਣਾ। ਔਰ ਲੈਸ ਵਗੈਰਾ ਨਾਲ ਪੂਰੀ ਫਿਨਿਸ਼ਿੰਗ ਫੋਰ ਸਾਈਡ, ਠੀਕ ਹੈ। ਔਰ ਇਹ ਤੁਸੀਂ ਐਮਬ੍ਰੋਇਡਰੀ ਚੈੱਕ ਕਰ ਸਕਦੇ ਆ, ਪੈਨਲਿੰਗ ਚੈੱਕ ਕਰ ਸਕਦੇ ਆ, ਹੈਵੀ ਦੁਪੱਟਾ ਹੈ, ਠੀਕ ਹੈ। ਇਹ ਵਾਲੇ ਸੂਟ ਨਾਰਮਲੀ ਤੁਹਾਨੂੰ ਮਾਰਕੀਟ ਦੇ ਵਿੱਚ ਪੈਂਤੀ ਸੌ ਛੱਤੀ ਸੌ ਦੀ ਰੇਂਜ ਵਿੱਚ ਮਿਲਦੇ ਆ, ਠੀਕ ਹੈ। ਬਹੁਤ ਸੋਹਣੀ ਲੁੱਕ ਆ, ਗ੍ਰੀਨ ਸ਼ੇਡ ਆਏਗੀ, ਹੈਵੀ ਦੁਪੱਟੇ ਨੇ, ਦੁਪੱਟਿਆਂ ਦੀ ਲੁੱਕ ਬਹੁਤ ਸੋਹਣੀ ਹੈਵੀ ਆ, ਪਰ ਲਾਈਟ ਵੇਟਡ ਆਉਣਗੇ, ਠੀਕ ਹੈ। ਨੈਕਸਟ ਆ ਗਿਆ ਇਸ ਦੇ ਵਿੱਚ colour sea green dark colour, ਦੇਖੋ ਕਿੰਨਾ ਸੋਹਣਾ ਕਲਰ ਆ, ਬਹੁਤ ਸੋਹਣੀ ਸ਼ੇਡ ਆ, ਸੀ ਗ੍ਰੀਨ ਡਾਰਕ ਕਲਰ ਆਏਗਾ, ਬਹੁਤ ਪਿਆਰਾ। ਔਰਗੈਂਜ਼ੇ ਦੀ ਸ਼ਰਟ ਆਏਗੀ ਔਰ ਸਾਰਾ ਹੀ ਪੈਟਰਨ ਤੁਸੀਂ ਚੈੱਕ ਕਰਦੇ ਜਾਣਾ, ਸੇਮ ਟੂ ਸੇਮ ਟੋਨ ਦਾ ਹੀ ਤੁਹਾਨੂੰ ਥ੍ਰੈਡ ਦਾ ਵਰਕ ਮਿਲੇਗਾ, ਜਰੀ ਦਾ ਵਰਕ ਮਿਲੇਗਾ, ਸਤਾਰੇ ਦਾ ਵਰਕ ਮਿਲੇਗਾ, ਡਬਲ ਪੈਨਲਿੰਗ ਦੇ ਨਾਲ ਆਏਗਾ ਸੂਟ। ਕਲਰ ਬਹੁਤ ਸੋਹਣਾ ਆਏਗਾ ਇਸ ਦੇ ਵਿੱਚ, ਠੀਕ ਹੈ। ਕਲਰ ਤੁਸੀਂ ਪਸੰਦ ਕਰੀ ਜਾਣੇ ਆ, ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਸੈਂਡ ਕਰ ਦੇਣਾ ਹੈ। ਨੰਬਰ ਆਏਗਾ seven eight one four three five two eight two two, ਠੀਕ ਹੈ। ਔਰ ਸੇਮ ਹੀ ਟੋਨ ਦਾ ਸਾਰਾ ਹੀ ਸੂਟ ਸੇਮ ਟੋਨ ਦਾ ਜਾਏਗਾ। ਹੈਵੀ ਆਏਗੀ ਇਸ ਦੀ ਬਾਰਡਰ ਲਾਈਨ, ਠੀਕ ਹੈ। ਬਾਰਡਰ ਲਾਈਨ ਤੇ ਜਿਹੜੇ ਵੇਲਸ ਨੇ ਉਹ ਤੁਹਾਨੂੰ ਟ੍ਰਿਪਲ ਵੇਲਸ ਮਿਲਣਗੀਆਂ, ਠੀਕ ਹੈ। ਨਾਲ ਛੋਟੀ ਬੂਟੀ ਆਏਗੀ, ਵੱਡਾ ਫਲਾਵਰ ਆਏਗਾ, ਇੱਕਦਮ ਹੈਵੀ ਦੁਪੱਟਾ, ਹੈਵੀ ਸ਼ਰਟ ਔਰ ਹੈਵੀ ਹੀ ਬਾਟਮ ਆਏਗਾ। ਨਾਲ ਆਏਗਾ ਦੁਪੱਟਾ, ਇੱਕਦਮ ਹੈਵੀ ਦੁਪੱਟਾ ਆ, ਫੋਰ ਸਾਈਡਡ ਲੈਸ ਦੀ ਪੂਰੀ ਫਿਨਿਸ਼ਿੰਗ ਮਿਲੇਗੀ, two sided long length wise ਤੁਹਾਨੂੰ ਬਾਰਡਰ ਲਾਈਨ ਤੇ ਵਰਕ ਮਿਲੇਗਾ, ਠੀਕ ਹੈ। ਤੇ ਨਾਲ ਜਿਹੜੀਆਂ ਵੇਲਸ ਮਿਲਦੀਆਂ ਪਈਆਂ ਨੇ ਸਾਰੇ ਹੀ ਦੁਪੱਟੇ ਦੇ ਵਿੱਚ ਸਟ੍ਰਿਪਸ ਆਉਣਗੀਆਂ, ਠੀਕ ਹੈ। ਚੈੱਕ ਕਰਦੇ ਜਾਣਾ, ਬਹੁਤ ਸੋਹਣਾ ਕਲਰ, ਬਹੁਤ ਸੋਹਣਾ ਵਰਕ ਆਏਗਾ। ਔਰ ਤੁਸੀਂ ਇਹਦਾ ਦੁਪੱਟੇ ਦਾ, ਸੂਟ ਦਾ ਕਲਰ ਦੇਖੋ ਕਿੰਨਾ ਪਿਆਰਾ, ਇੱਕਦਮ ਹਾਈਲਾਈਟ ਹੋ ਕੇ ਆ ਰਿਹਾ ਹੈ, ਕਲਰ ਬਹੁਤ ਪਿਆਰਾ ਆਏਗਾ, ਠੀਕ ਹੈ। ਸੀ ਗ੍ਰੀਨ ਡਾਰਕ ਕਲਰ ਹੈ, ਦੇਖੋ ਕਿੰਨਾ ਸੋਹਣਾ ਇੱਕਦਮ। ਹਰ ਇੱਕ ਕਲਰ ਜਿਹੜਾ ਹੈ, ਹਰ ਇੱਕ ਕਲਰ ਦੀ ਆਪਣੀ ਗ੍ਰੇਸ ਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਦਾ ਆਰਡਰ ਪਲੇਸ ਕਰ ਸਕਦੇ ਆ।
ਇੱਕ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਬਹੁਤ ਸੋਹਣੇ ਜਿਹੇ ਸੂਟ ਦਾ ਗਿਫਟ ਵੀ ਲੈ ਕੇ ਆਉਂਦੇ ਹਾਂ। ਤੁਸੀਂ ਕੀ ਕਰਨਾ ਹੈ? ਤੁਸੀਂ ਸਾਡੀਆਂ ਲੌਂਗ ਵੀਡੀਓਜ਼ ਤੇ ਕਮੈਂਟ ਕਰਨੇ ਨੇ, ਪਲੱਸ ਸ਼ੇਅਰ ਕਰਨਾ ਹੈ ਔਰ ਤੁਹਾਨੂੰ ਵੀ ਮਿਲੇਗਾ ਬਹੁਤ ਪਿਆਰਾ ਜਿਹਾ ਸੂਟ, ਠੀਕ ਹੈ ਜੀ। ਪਾਰਟੀ ਵੇਅਰ ਫੰਕਸ਼ਨ ਹੋਵੇ, ਚਾਹੇ ਤੁਸੀਂ ਰੈਗੂਲਰ ਸੂਟ ਨੂੰ ਵੀਅਰ ਕਰਨਾ ਹੋਵੇ, ਪਸ਼ਮੀਨਾ ਦੇ ਵਿੱਚ ਵੀ ਕਾਫੀ ਕਲੈਕਸ਼ਨ ਆਈ ਹੈ। ਨੈਕਸਟ ਵੀਡੀਓਜ਼ ਦੇ ਵਿੱਚ ਪਸ਼ਮੀਨਾ ਦੇ ਵਿੱਚ ਵੀ ਕਲੈਕਸ਼ਨ ਲੈ ਕੇ ਆਵਾਂਗੇ, ਐਮਬ੍ਰੋਇਡਰੀ ਵਾਲੇ ਪ੍ਰਿੰਟਡ ਸੂਟਸ, ਸਾਰੀ ਹੀ ਤਰ੍ਹਾਂ ਦੀ ਵੈਰਾਈਟੀ ਜਿਹੜੀ ਉਹ ਲੈ ਕੇ ਆਵਾਂਗੇ, ਠੀਕ ਹੈ ਜੀ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦੇਣਾ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਪੇਮੈਂਟ ਕਰਕੇ ਆਰਡਰ ਕਨਫਰਮ ਕਰ ਲੈਣਾ ਹੈ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।